ਜਿਹੜੇ ਕਹਿੰਦੇ ਸਿੱਖ ਹੈ, ਸਿੱਖ ਹੈ, ਦਾੜ੍ਹੀ ਰੱਖੀ ਹੈ, ਦਾੜ੍ਹੀ ਰੱਖਣ ਨਾਲ ਕੋਈ ਸਿੱਖ ਨਹੀਂ ਬਣ ਜਾਂਦਾ। ਦਾੜ੍ਹੀ ਮੁਸਲਮਾਨ ਨੇ ਰੱਖੀ ਹੈ, ਦਾੜ੍ਹੀ ਹਿੰਦੂਆਂ ਨੇ ਰੱਖੀ ਹੈ, ਦਾੜ੍ਹੀ ਕ੍ਰਿਸਚਨਾਂ ਨੇ ਵੀ ਰੱਖੀ ਹੈ। ਤੇ ਇਹ ਬੰਦਾ ਕ੍ਰਿਸਚਨ ਧਰਮ ਤੋਂ ਮੂਵ ਹੋ ਕੇ ਇਹ ਬੰਦਾ ਸਿੱਖਾਂ ਧਰਮ 'ਚ ਨੌਕਰੀ ਲੈਣ ਵਾਸਤੇ ਸਿੱਖ ਸੰਸਥਾ 'ਚ ਇਹਨੇ ਜਿਹੜਾ ਸੀ ਦਾੜ੍ਹੀ ਸਰੂਪ ਨੂੰ ਸਾਂਭਿਆ ਸੀ।
ਕਹਿੰਦੇ ਅੰਮ੍ਰਿਤਧਾਰੀ ਸੀਗਾ।
ਹਾਂਜੀ, ਇਹਨੇ ਉਸੇ ਕਰਕੇ ਵੀ ਨੌਕਰੀ ਮਿਲ ਜੇ, ਪਰ ਇਹ ਪਹਿਲਾਂ ਕ੍ਰਿਸਚਨ ਧਰਮ ਨੂੰ ਬਿਲੋਂਗ ਕਰਦਾ ਰਿਹਾ, ਕ੍ਰਿਸਚਨ ਧਰਮ ਨੂੰ ਮੰਨਦਾ ਸੀ। ਭਾਜੀ, ਕਿਸੇ ਵੀ ਧਰਮ ਨੂੰ ਮੰਨਦਾ ਯਾਰ, ਛੱਡੋ ਗੱਲਾਂ, ਜਿਹੜਾ ਬੰਦਾ ਕਰਮ ਕਰਦਾ ਮਾੜਾ, ਉਹਦਾ ਧਰਮ ਕੋਈ ਨਹੀਂ। ਪਹਿਲਾਂ ਤਾਂ ਇਹ ਗੱਲ ਨੋਟ ਕਰ ਲਓ, ਉਹਦੇ ਕੋਈ ਧਰਮ ਹੀ ਨਹੀਂ ਹੈਗਾ, ਉਹ ਇਨਸਾਨ ਹੀ ਨਹੀਂ ਹੈਗਾ। ਪਰ ਜੇ ਲੋਕ ਕਹਿੰਦੇ ਨੇ ਸਿੱਖਾਂ ਨੇ ਕੀਤਾ, ਤੇ ਇਹ ਲੋਕੀ ਇਹ ਵੀ ਸੁਣ ਲੈਣ ਵੀ ਟੰਗਣਾ ਵੀ ਉਹਨੂੰ ਸਿੱਖਾਂ ਨੇ ਹੀ ਹੈ। ਫਿਰ ਜੇ ਪੁਲਿਸ ਪ੍ਰਸ਼ਾਸਨ ਕਿਸੇ ਵੀ ਬੰਦੇ ਨੂੰ ਚੱਕ ਕੇ ਗੈਂਗਸਟਰ ਦਾ ਵੀ ਗੈਂਗਸਟਰ ਹੈ, ਉਹਦਾ ਐਨਕਾਊਂਟਰ ਕੀਤਾ ਜਾ ਸਕਦਾ ਹੈ, ਉਹਦੇ ਪੱਟ 'ਚ ਲੱਤ 'ਚ ਗੋਲੀ ਮਾਰੀ ਜਾ ਸਕਦੀ, ਜਾਂ ਇਹ ਪੁਲਿਸ ਵਾਲਿਆਂ ਦੀ ਪਿਸਟਲ ਲੈ ਕੇ ਭੱਜਣ ਲੱਗਾ ਸੀ, ਤਾਂ ਪੁਲਿਸ ਵਾਲੇ ਵੀਰਾਂ ਨੂੰ ਹੱਥ ਜੋੜ ਕੇ ਬੇਨਤੀ ਆ, ਇੰਦਰਾ ਗਾਂਧੀ ਨੂੰ ਤੁਸੀਂ ਟੰਗਿਆ ਸੀਗਾ, ਪ੍ਰਸ਼ਾਸਨ ਵਾਲੇ ਸੁਣ ਲੈਣ ਧਿਆਨ ਨਾਲ, ਬੇਅੰਤੇ ਬੁੱਚੜ ਤੋਂ ਵੀ ਪੁਲਿਸ ਵਾਲਿਆਂ ਨੇ ਟੰਗਿਆ ਸੀਗਾ। ਤੇ ਇਦਾਂ ਦੇ ਕਾਰਨਾਮੇ ਵੀ ਕਿਤੇ ਪੁਲਿਸ ਵਾਲੇ ਵੀਰ ਸੇਵਾ ਲੈਂਦੇ ਰਹਿਣ ਤੇ ਮੈਂ ਕਹਿੰਦਾ ਪੁਲਿਸ ਦਾ ਕੱਦ ਬਹੁਤ ਉੱਚਾ ਹੋ ਜਾਏਗਾ। ਬਹੁਤ ਅਸੀਂ ਸਿਰ ਦਾ ਤਾਜ ਬਣਾ ਕੇ ਰੱਖਾਂਗੇ ਪੰਜਾਬ ਪੁਲਿਸ ਨੂੰ, ਜੇ ਪੰਜਾਬ ਪੁਲਿਸ ਖੇਡ ਵਰਤਾ ਦੇਵੇ। ਉਹ ਜੇਲ੍ਹ ਦੇ ਵਿੱਚ ਵੀ ਬੜੇ ਸੂਰਮੇ ਬੈਠੇ ਨੇ, ਉਹ ਆਪਣੇ ਆਪ ਗੁਰੂ ਸਾਹਿਬ ਨੇ ਸੇਵਾ ਕਿਹਨੂੰ ਦੇਣੀ ਉਹ ਦੇ ਹੀ ਦੇਣੀ ਹੈ। ਪਰ ਇਹ ਜਿਹੜੀ ਘਟਨਾ ਵਾਪਰੀ ਹੈ, ਮੈਂ ਬੇਨਤੀ ਇਹ ਕਰਾਂਗਾ ਸਰਕਾਰਾਂ ਨੂੰ ਇਹਦੇ ਪ੍ਰਤੀ ਬੜੀ ਸੁਹਿਰਦਤਾ ਦੇ ਨਾਲ ਕਾਨੂੰਨਾਂ ਦੇ ਉੱਪਰ ਧਿਆਨ ਦੇਣਾ ਪੈਣਾ ਹੈ, ਕਿਉਂਕਿ ਜਦੋਂ ਇਦਾਂ ਦੇ ਬੰਦੇ ਐਸੀ ਐਸੀ ਘਟਨਾਵਾਂ ਕਰ ਜਾਂਦੇ ਨੇ ਤੇ ਉਹਨਾਂ ਨੂੰ ਆਪਾਂ ਸੁਰੱਖਿਆ, ਪੁੱਠੀ ਸੁਰੱਖਿਆ ਦਿੱਤੀ ਜਾਂਦੀ ਹੈ। ਜੇਲ੍ਹ ਤੋਂ ਬਾਹਰ ਆਉਣ ਤੋਂ ਬਾਅਦ ਵੀ ਸੁਰੱਖਿਆ ਦਿੱਤੀ ਜਾਂਦੀ ਵੀ ਜਾਨ ਨੂੰ ਖਤਰਾ ਹੈ, ਉਹਨਾਂ ਨੂੰ ਪ੍ਰੋਟੈਕਸ਼ਨ ਦਿੱਤੀ ਜਾਂਦੀ ਹੈ। ਕਿ ਐਸੇ ਲੋਕ ਪ੍ਰੋਟੈਕਸ਼ਨ ਦੇ ਕਾਬਲ ਨੇ?
ਦਿਲਰੋਜ਼ ਅ, ਦੇ ਫਾਦਰ ਵੀ ਆਏ ਸੀਗੇ ਅੱਜ।
ਹਾਂਜੀ, ਉਹਦੇ ਦਾਦਾ ਜੀ, ਦਾਦਾ ਜੀ ਵੀ ਆਏ ਨੇ।
ਉਹ ਕਹਿੰਦੇ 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 ਵੀ ਢਾਈ ਸਾਲ ਹੋ ਗਏ, ਇਸੇ ਤਰੀਕੇ ਦੇ ਨਾਲ ਮੇਰੇ ਬੱਚੀ ਦਾ ਵੀ ਹੋਇਆ ਸੀ, ਫਾਸਟ ਟਰੈਕ ਕੇਸ ਲੱਗਾ ਸੀ, ਮਾਮਲਾ ਹਾਈਲਾਈਟ ਹੋਇਆ ਸੀ, ਪਰ ਹਜੇ ਤੱਕ ਫਾਂਸੀ ਨਹੀਂ ਹੋਈ।
ਭਾਜੀ, ਮੈਂ ਉਹੀ ਤਾਂ ਕਹਿ ਰਿਹਾ, ਉਹ ਪੁਲਿਸ ਵਾਲੇ ਦੀ ਬੱਚੀ ਹੈ, ਨਾਲੇ ਉਹਦੇ ਫਾਦਰ ਦਿਲਰੋਜ਼ ਦੇ ਪੁਲਿਸ ਵਿੱਚ ਸੀਗੇ, ਨਾਲੇ ਮੁਲਾਜ਼ਮ ਸੀਗੇ ਪੰਜਾਬ ਪੁਲਿਸ ਵਿੱਚ। ਹੁਣ ਤੁਸੀਂ ਹਿਸਾਬ ਲਾ ਲਓ, ਇੱਕ ਪੁਲਿਸ ਵਾਲੇ ਦੀ ਬੇਟੀ ਨੂੰ ਇਨਸਾਫ ਨਹੀਂ ਮਿਲਦਾ ਪਿਆ ਤੇ ਆਮ ਪਰਿਵਾਰ ਨੂੰ ਇਨਸਾਫ ਕਿੱਥੋਂ ਮਿਲੇਗਾ? ਇਹ ਇਨਸਾਫ ਖਾਲਸੇ ਦੀ ਕਚਹਿਰੀ 'ਚ ਹੀ ਹੋਣਾ ਤੇ ਖਾਲਸੇ ਨੇ ਕਰਨਾ, ਤੁਹਾਡੇ ਸਾਹਮਣੇ ਹੁੰਦੇ ਆਏ ਨੇ ਤੇ ਹੁੰਦੇ ਰਹਿਣਗੇ।
ਜਲੰਧਰ ਦੇ ਵਿੱਚ ਤੇਰਾਂ ਸਾਲ ਦੀ ਬੱਚੀ ਦੇ ਨਾਲ ਜੋ ਕੁਝ ਹੋਇਆ, ਉਸ ਦੇ ਨਾਲ ਜਲੰਧਰ ਦਹਿਲਿਆ ਹੋਇਆ ਹੈ। ਪੰਜਾਬ ਦੀ ਗੱਲ ਕਰਾਂ ਤਾਂ ਪੰਜਾਬ ਦੇ ਵਿੱਚ ਬਹੁਤ ਸਵਾਲ ਉੱਠ ਰਹੇ ਨੇ ਕਿ ਜਿਸ ਵਿਅਕਤੀ ਵੱਲੋਂ ਕੀਤਾ, ਜਿਸ ਪੁਲਿਸ ਨੇ ਹੋਇਆ, ਉਹ ਸਾਰੀਆਂ ਚੀਜ਼ਾਂ ਅ, ਚੱਲ ਰਹੀਆਂ ਨੇ। ਅ, ਪਰਮਿੰਦਰ ਸਿੰਘ ਪਰਵਾਨਾ ਹੋਰੀ ਸਾਡੇ ਨਾਲ ਨੇ, ਗੱਲਬਾਤ ਕਰਾਂਗੇ। ਅੱਛਾ, ਪਰਿਵਾਰ ਦੇ ਨਾਲ ਜੋ ਹੋ- ਇਸ ਵਕਤ ਹੋ ਰਹੀ ਹੈ ਜਾਂ ਫਿਰ ਜੋ ਚੀਜ਼ਾਂ ਹੁਣ ਨਿਕਲ ਕੇ ਆ ਰਹੀਆਂ ਨੇ, ਅੰਤਿਮ ਅਰਦਾਸ ਦੇ ਉੱਪਰ ਤੁਸੀਂ ਪਹੁੰਚੇ ਹੋ, ਤੁਸੀਂ ਪਰਿਵਾਰ ਨੂੰ ਮਿਲੇ ਵੀ ਹੋਵੋਗੇ, ਕੀ ਕਹਿ ਰਿਹਾ ਪਹਿਲਾਂ ਤਾਂ ਪਰਿਵਾਰ ਅਤੇ ਆਲ ਓਵਰ ਤੁਸੀਂ ਕਿਵੇਂ ਦੇਖ ਰਹੇ ਹੋ? ਠੀਕ ਚੱਲ ਰਿਹਾ ਹੈ ਜੀ? ਪੁਲਿਸ ਠੀਕ ਕਰ ਰਹੀ ਹੈ?
ਦੇਖੋ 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 ਪੁਲਿਸ ਦਾ ਜੀ ਆਪਣਾ ਕੰਮ ਹੈ ਨਾ। ਉਸ ਸਮੇਂ ਜੋ ਸਥਾਨ ਦੇ ਉੱਪਰ ਜਿਹੜੀ ਜੇ ਖੇਡ ਵਾਪਰ ਜਾਂਦੀ ਵਾਪਰ ਜਾਂਦੀ। ਹੁਣ ਤਾਂ ਪੁਲਿਸ ਪ੍ਰਸ਼ਾਸਨ ਵਾਸਤੇ ਤਾਂ ਕੋਈ ਵੀ ਜੁਰਮ ਕਰਨ ਵਾਲਾ ਉਹਨੇ ਉਹਨੂੰ ਉਸੇ ਨਿਗਾਹ ਨਾਲ ਹੀ ਵੇਖਣਾ। ਤੇ ਹੁਣ ਪੁਲਿਸ ਨੇ ਰਿਮਾਂਡ ਤੇ ਲਿਆ ਹੋਇਆ, ਰਿਮਾਂਡ ਤੋਂ ਬਾਅਦ ਉਹਨੂੰ ਜੇਲ੍ਹ 'ਚ ਭੇਜਿਆ ਜਾਏਗਾ। ਜੇਲ੍ਹ ਤੋਂ ਬਾਅਦ ਗੁਰੂ ਸਾਹਿਬ ਕਿਰਪਾ ਕਰਨ, ਜੋ ਸਮਾਂ ਆਉਣ ਤੇ ਦੇਖੋ, ਜੇਲ੍ਹ ਦੇ ਵਿੱਚ ਵੀ ਬੜੇ ਸੂਰਮੇ ਬੈਠੇ ਨੇ, ਉਹ ਆਪਣੇ ਆਪ ਗੁਰੂ ਸਾਹਿਬ ਨੇ ਸੇਵਾ ਕਿਹਨੂੰ ਦੇਣੀ ਉਹ ਦੇ ਹੀ ਦੇਣੀ ਹੈ। ਪਰ ਇਹ ਜਿਹੜੀ ਘਟਨਾ ਵਾਪਰੀ ਹੈ, ਮੈਂ ਬੇਨਤੀ ਕਰਾਂਗਾ ਸਰਕਾਰਾਂ ਨੂੰ ਇਹਦੇ ਪ੍ਰਤੀ ਬੜੀ ਸੁਹਿਰਦਤਾ ਦੇ ਨਾਲ ਕਾਨੂੰਨਾਂ ਦੇ ਉੱਪਰ ਧਿਆਨ ਦੇਣਾ ਪੈਣਾ ਹੈ, ਕਿਉਂਕਿ ਜਦੋਂ ਇਦਾਂ ਦੇ ਬੰਦੇ ਐਸੀ ਐਸੀ ਘਟਨਾਵਾਂ ਕਰ ਜਾਂਦੇ ਨੇ ਤੇ ਉਹਨਾਂ ਨੂੰ ਆਪਾਂ ਸੁਰੱਖਿਆ, ਪੁੱਠੀ ਸੁਰੱਖਿਆ ਦਿੱਤੀ ਜਾਂਦੀ ਹੈ। ਜੇਲ੍ਹ ਤੋਂ ਬਾਹਰ ਆਉਣ ਤੋਂ ਬਾਅਦ ਵੀ ਸੁਰੱਖਿਆ ਦਿੱਤੀ ਜਾਂਦੀ ਵੀ ਜਾਨ ਨੂੰ ਖਤਰਾ ਹੈ, ਉਹਨਾਂ ਨੂੰ ਪ੍ਰੋਟੈਕਸ਼ਨ ਦਿੱਤੀ ਜਾਂਦੀ ਹੈ। ਕਿ ਐਸੇ ਲੋਕ ਪ੍ਰੋਟੈਕਸ਼ਨ ਦੇ ਕਾਬਲ ਨੇ? ਐਸੇ ਲੋਕਾਂ ਨੂੰ ਜੇ ਪੁਲਿਸ ਪ੍ਰਸ਼ਾਸਨ ਕਿਸੇ ਵੀ ਬੰਦੇ ਨੂੰ ਚੱਕ ਕੇ ਗੈਂਗਸਟਰ ਦਾ ਵੀ ਗੈਂਗਸਟਰ ਹੈ, ਉਹਦਾ ਐਨਕਾਊਂਟਰ ਕੀਤਾ ਜਾ ਸਕਦਾ ਹੈ, ਉਹਦੇ ਪੱਟ 'ਚ ਲੱਤ 'ਚ ਗੋਲੀ ਮਾਰੀ ਜਾ ਸਕਦੀ, ਜਾਂ ਇਹ ਪੁਲਿਸ ਵਾਲਿਆਂ ਦੀ ਪਿਸਟਲ ਲੈ ਕੇ ਭੱਜਣ ਲੱਗਾ ਸੀ, ਤਾਂ ਪੁਲਿਸ ਵਾਲੇ ਵੀਰਾਂ ਨੂੰ ਹੱਥ ਜੋੜ ਕੇ ਬੇਨਤੀ ਆ, ਇੰਦਰਾ ਗਾਂਧੀ ਨੂੰ ਤੁਸੀਂ ਟੰਗਿਆ ਸੀਗਾ, ਪ੍ਰਸ਼ਾਸਨ ਵਾਲੇ ਸੁਣ ਲੈਣ ਧਿਆਨ ਨਾਲ, ਬੇਅੰਤੇ ਬੁੱਚੜ ਤੋਂ ਵੀ ਪੁਲਿਸ ਵਾਲਿਆਂ ਨੇ ਟੰਗਿਆ ਸੀਗਾ। ਤੇ ਇਦਾਂ ਦੇ ਕਾਰਨਾਮੇ ਵੀ ਕਿਤੇ ਪੁਲਿਸ ਵਾਲੇ ਵੀਰ ਸੇਵਾ ਲੈਂਦੇ ਰਹਿਣ ਤੇ ਮੈਂ ਕਹਿੰਦਾ ਪੁਲਿਸ ਦਾ ਕੱਦ ਬਹੁਤ ਉੱਚਾ ਹੋ ਜਾਏਗਾ। ਬਹੁਤ ਅਸੀਂ ਸਿਰ ਦਾ ਤਾਜ ਬਣਾ ਕੇ ਰੱਖਾਂਗੇ ਪੰਜਾਬ ਪੁਲਿਸ ਨੂੰ, ਜੇ ਪੰਜਾਬ ਪੁਲਿਸ ਖੇਡ ਵਰਤਾ ਦੇਵੇ। ਬਾਕੀ ਦੂਜੀ ਗੱਲ, ਜਿਹੜੇ ਲੋਕ ਇੱਥੇ ਜਾਤ ਪ੍ਰਾਤ ਦਾ ਕਰ ਰਹੇ ਨੇ, ਧਰਮ ਦਾ ਕਰ ਰਹੇ ਨੇ, ਮੈਂ ਬੇਨਤੀ ਕਰਾਂਗਾ ਕ੍ਰਿਮੀਨਲ ਬੰਦੇ ਦੀ ਕੋਈ ਜਾਤ ਨਹੀਂ ਹੁੰਦੀ, ਕੋਈ ਧਰਮ ਨਹੀਂ ਹੁੰਦਾ, ਪਰ ਇੰਨੀ ਗੱਲ ਯਾਦ ਰੱਖ ਲੈਣ, ਜਿਹੜੇ ਕਹਿੰਦੇ ਸਿੱਖ ਹੈ, ਸਿੱਖ ਹੈ, ਦਾੜ੍ਹੀ ਰੱਖੀ ਹੈ, ਦਾੜ੍ਹੀ ਰੱਖਣ ਨਾਲ ਕੋਈ ਸਿੱਖ ਨਹੀਂ ਬਣ ਜਾਂਦਾ। ਦਾੜ੍ਹੀ ਮੁਸਲਮਾਨ ਨੇ ਰੱਖੀ ਹੈ, ਦਾੜ੍ਹੀ ਹਿੰਦੂਆਂ ਨੇ ਰੱਖੀ ਹੈ, ਦਾੜ੍ਹੀ ਕ੍ਰਿਸਚਨਾਂ ਨੇ ਵੀ ਰੱਖੀ ਹੈ। ਤੇ ਇਹ ਬੰਦਾ ਕ੍ਰਿਸਚਨ ਧਰਮ ਤੋਂ ਮੂਵ ਹੋ ਕੇ ਇਹ ਬੰਦਾ ਸਿੱਖਾਂ ਧਰਮ 'ਚ ਨੌਕਰੀ ਲੈਣ ਵਾਸਤੇ ਸਿੱਖ ਸੰਸਥਾ 'ਚ ਇਹਨੇ ਜਿਹੜਾ ਸੀ ਦਾੜ੍ਹੀ ਸਰੂਪ ਨੂੰ ਸਾਂਭਿਆ ਸੀ।
ਕਹਿੰਦੇ ਅੰਮ੍ਰਿਤਧਾਰੀ ਸੀਗਾ।
ਹਾਂਜੀ, ਇਹਨੇ ਉਸੇ ਕਰਕੇ ਵੀ ਨੌਕਰੀ ਮਿਲ ਜੇ, ਪਰ ਇਹ ਪਹਿਲਾਂ ਕ੍ਰਿਸਚਨ ਧਰਮ ਨੂੰ ਬਿਲੋਂਗ ਕਰਦਾ ਰਿਹਾ, ਕ੍ਰਿਸਚਨ ਧਰਮ ਨੂੰ ਮੰਨਦਾ ਸੀ। ਭਾਜੀ ਕਿਸੇ ਵੀ ਧਰਮ ਨੂੰ ਮੰਨਦਾ ਯਾਰ, ਛੱਡੋ ਗੱਲਾਂ, ਜਿਹੜਾ ਬੰਦਾ ਕਰਮ ਕਰਦਾ ਮਾੜਾ ਉਹਦਾ ਧਰਮ ਕੋਈ ਨਹੀਂ। ਪਹਿਲਾਂ ਤਾਂ ਇਹ ਗੱਲ ਨੋਟ ਕਰ ਲਓ, ਉਹਦੇ ਕੋਈ ਧਰਮ ਹੀ ਨਹੀਂ ਹੈਗਾ, ਉਹ ਇਨਸਾਨ ਹੀ ਨਹੀਂ ਹੈਗਾ। ਪਰ ਜੇ ਲੋਕ ਕਹਿੰਦੇ ਨੇ ਸਿੱਖਾਂ ਨੇ ਕੀਤਾ, ਤੇ ਇਹ ਲੋਕੀ ਇਹ ਵੀ ਸੁਣ ਲੈਣ ਵੀ ਟੰਗਣਾ ਵੀ ਉਹਨੂੰ ਸਿੱਖਾਂ ਨੇ ਹੈ। ਫਿਰ
ਇਹ ਸਵਾਲ ਫਿਰ ਵਾਜਿਬ ਬਣਦਾ ਹੈ ਕਿ ਜੇਕਰ ਅੰਮ੍ਰਿਤਧਾਰੀ ਸਿੱਖ ਨੇ ਇਹ ਚੀਜ਼ ਕੀਤਾ ਹੈ ਜਾਂ ਫਿਰ ਜੇ ਵੀ ਹੋਇਆ ਤੇ ਉਸ ਬੰਦੇ ਦਾ ਸ਼ੀਸ਼, ਮੇਰਾ ਮੇਰਾ ਸਵਾਲ ਸੁਣ ਲਓ, ਸ਼ੀਸ਼ ਉਹਦਾ ਉਹਦਾ ਸ਼ੀਸ਼ ਅਕਾਲ ਤਖਤ ਸਾਹਿਬ ਦੇ ਉੱਪਰ ਜਾ ਕੇ ਰੱਖਿਆ ਹੋਣਾ ਚਾਹੀਦਾ ਸੀ।
ਨਹੀਂ ਤੁਹਾਨੂੰ ਦੱਸ ਤਾਂ ਰਹੇ ਆ ਵੀ ਅੰਮ੍ਰਿਤਧਾਰੀ ਹੈ ਨਹੀਂ, ਉਹ ਕ੍ਰਿਸਚਨ ਧਰਮ ਤੋਂ ਮੂਵ ਹੋਇਆ। ਨਹੀਂ ਭਾਜੀ, ਅਕਾਲ ਤਖਤ ਸਾਹਿਬ ਤੇ ਇੱਕੋ ਮੈਂ ਤਾਂ ਕਹਿੰਦਾ ਜਿਹੜਾ ਇੱਥੇ ਪਹਿਲਾਂ ਇੱਥੇ ਬੰਦੇ ਜਿੰਨੇ ਹਾਜ਼ਰ ਸੀ, ਇੰਨਾ ਕੁਝ ਕੀਤਾ, ਉਹਨੂੰ ਕੁੱਟਿਆ, ਨਾਲ ਦੀ ਨਾਲ ਖੇਡ ਵਾਪਰ ਜਾਂਦੀ, ਨਾ ਕੋਈ ਵਕੀਲ ਤੇ ਨਾ ਕੋਈ ਦਲੀਲ, ਨਾ ਕੋਈ ਕੇਸ ਬਣਨਾ ਸੀ। ਨਾਲ ਦੀ ਨਾਲ ਉਹ ਇੱਕ ਪ੍ਰੋਸੈਸ ਹੈ, ਕਹਾਣੀ ਉਸ ਪਾਸੇ ਪੈ ਗਈ ਆ, ਕੋਈ ਗੱਲ ਨਹੀਂ, ਉਹ ਕਹਾਣੀ ਵੀ ਜਿਹੜੀ ਆ ਸਿਰੇ ਚੜ੍ਹੇਗੀ। ਹੁਣ ਤੁਹਾਡੇ ਨਾਲ ਨਾ ਅਸੀਂ ਇੱਥੇ ਔਨ ਮੀਡੀਆ ਡਿਸਕਸ ਕਰ ਸਕਦੇ ਹਾਂ, ਨਾ ਤੁਹਾਡੇ ਨਾਲ ਗੱਲ ਕਰ ਸਕਦੇ ਹਾਂ, ਪਰ ਇੰਨੀ ਗੱਲ ਤੁਹਾਨੂੰ ਜ਼ਰੂਰ ਦੱਸਦੇ ਹਾਂ ਵੀ ਗੁਰੂ ਕਾ ਖਾਲਸਾ ਸਦਾ ਤਿਆਰ ਬਰ ਤਿਆਰ ਹੈ, ਤਿਆਰ ਬਰ ਤਿਆਰ ਰਹੇਗਾ। ਸਮੇਂ ਸਮੇਂ ਤੇ ਸੌਦੇ ਲੱਗਦੇ ਆਏ ਨੇ ਤੇ ਸੌਦੇ ਲੱਗਦੇ ਰਹਿਣਗੇ।
ਆਖਰੀ ਸਵਾਲ, ਆਖਰੀ ਸਵਾਲ ਮੇਰਾ, ਦਿਲਰੋਜ਼ ਦੇ ਫਾਦਰ ਵੀ ਆਏ ਸੀਗੇ ਅੱਜ, ਉਹ ਕਹਿੰਦੇ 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 ਵੀ ਢਾਈ ਸਾਲ ਹੋ ਗਏ ਇਸੇ ਤਰੀਕੇ ਦੇ ਨਾਲ ਮੇਰੇ ਬੱਚੀ ਦਾ ਵੀ ਹੋਇਆ ਸੀ, ਫਾਸਟ ਟਰੈਕ ਕੇਸ ਲੱਗਾ ਸੀ, ਮਾਮਲਾ ਹਾਈਲਾਈਟ ਹੋਇਆ ਸੀ, ਪਰ ਹਜੇ ਤੱਕ ਫਾਂਸੀ ਨਹੀਂ ਹੋਈ।
ਹਾਂਜੀ, ਦੋਵੇਂ ਦਾਦਾ ਜੀ, ਦਾਦਾ ਜੀ ਵੀ ਆਏ ਨੇ। ਭਾਜੀ ਮੈਂ ਉਹੀ ਤਾਂ ਕਹਿ ਰਿਹਾ, ਉਹ ਪੁਲਿਸ ਵਾਲੇ ਦੀ ਬੱਚੀ ਹੈ, ਨਾਲੇ ਉਹਦੇ ਫਾਦਰ ਦਿਲਰੋਜ਼ ਦੇ ਪੁਲਿਸ ਵਿੱਚ ਸੀਗੇ, ਨਾਲੇ ਮੁਲਾਜ਼ਮ ਸੀਗੇ ਪੰਜਾਬ ਪੁਲਿਸ ਦੇ। ਹੁਣ ਤੁਸੀਂ ਹਿਸਾਬ ਲਾ ਲਓ, ਇੱਕ ਪੁਲਿਸ ਵਾਲੇ ਦੀ ਬੇਟੀ ਨੂੰ ਇਨਸਾਫ ਨਹੀਂ ਮਿਲਦਾ ਪਿਆ ਤੇ ਆਮ ਪਰਿਵਾਰ ਨੂੰ ਇਨਸਾਫ ਕਿੱਥੋਂ ਮਿਲੇਗਾ? ਇਹ ਇਨਸਾਫ ਖਾਲਸੇ ਦੀ ਕਚਹਿਰੀ 'ਚ ਹੀ ਹੋਣਾ ਤੇ ਖਾਲਸੇ ਨੇ ਕਰਨਾ। ਤੁਹਾਡੇ ਸਾਹਮਣੇ ਹੁੰਦੇ ਆਏ ਨੇ ਤੇ ਹੁੰਦੇ ਰਹਿਣਗੇ। ਧੰਨਵਾਦ।
ਅੰਮ੍ਰਿਤਪਾਲ ਮਹਿਰੋਂ ਨੇ ਜੋ ਚੀਜ਼ ਕਹੀ ਹੈ, ਫਿਰ ਉਹ ਮੰਨ ਜਾਈਏ?
ਭਾਈ ਮਹਿਰੋਂ ਬਿਲਕੁਲ ਹੋਏਗਾ, ਜੇ ਮਹਿਰੋਂ ਨੇ ਕਰਕੇ ਵੀ ਗਿਆ, ਉਹ ਕਿਹੜਾ ਗੱਲਾਂ ਕਰਕੇ ਗਿਆ, ਖੇਡ ਵਰਤਾ ਕੇ ਗਿਆ। ਤੇ ਜੇ ਅੱਜ ਜੀ ਉਹਨੇ ਬਿਆਨ ਦਿੱਤਾ ਤੇ ਕੋਈ ਨਹੀਂ, ਗੁਰੂ ਸਾਹਿਬ ਕਿਰਪਾ ਕਰ, ਇਹ ਖੇਡ ਤੁਹਾਡੇ ਸਾਹਮਣੇ ਵਾਪਰੇਗੀ ਜ਼ਰੂਰ।
ਤੁਹਾਡਾ ਸਮਰਥਨ ਕਿੰਨਾ ਹੈ ਪਰਿਵਾਰ ਨੂੰ?
ਕਿਹਨੂੰ ਭਾਜੀ ਨਾਲ ਖੜੇ ਆ ਪਰਿਵਾਰ ਦੇ, ਦਿਨ ਰਾਤ ਨਾਲ ਖੜੇ ਆ।
ਤੁਹਾਡਾ ਸਮਰਥਨ ਪਰਿਵਾਰ ਦੇ ਲਈ?
ਜਾਨ ਸਾਡਾ ਤਾਂ ਆਪਣਾ ਪਰਿਵਾਰ ਆ, ਆ ਖੜਿਆ ਸ਼ਿਬੂ ਸਾਡਾ ਰਿਸ਼ਤੇਦਾਰ ਰਾਜਪੁਰੇ ਤੋਂ, ਉਹਨਾਂ ਦਾ ਪਰਿਵਾਰ ਦਾ, ਤੇ ਜੇ ਇਹਦੇ ਰਿਸ਼ਤੇਦਾਰ ਨੇ ਤੇ ਮੇਰੇ ਰਿਸ਼ਤੇਦਾਰ ਨੇ, ਮੇਰਾ ਪਰਿਵਾਰ ਹੈ। ਮੈਂ ਕੋਈ ਇੱਥੇ ਜਥੇਬੰਦੀ ਜਾਂ ਪਰਵਾਨਾ ਬਣ ਕੇ ਥੋੜ੍ਹੀ ਆਇਆ, ਅਸੀਂ ਤਾਂ ਆਪਣੇ ਪਰਿਵਾਰ ਕਰਕੇ ਆਏ ਇੱਥੇ ਭਾਜੀ। ਧੰਨਵਾਦ।